ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੇ ਕੋਈ ਉਹ ਤੇ ਪਰਚਾ ਕਰਕੇ ਉਹਨੂੰ ਅੰਦਰ ਡੱਕਣ ਦੀਆਂ ਜਿਹੜੀਆਂ ਸਕੀਮਾਂ ਨੇ, ਕਿਉਂਕਿ ਸਰਕਾਰਾਂ ਨੇ ਕਾਰਪੋਰੇਟ ਪੱਖੀ, ਜੇ ਇੱਕ ਭਾਈ ਲਾਲੋ ਤੇ ਮਲਕ ਭਾਗੋ ਦੀ ਲੜਾਈ ਆਏ, ਇਹ ਜਿਹੜੇ ਮਲਕ ਭਾਗੋ ਆ ਉਹ ਲੁੱਟਣ ਵਾਸਤੇ ਬੈਠੇ ਤੇ ਭਾਈ ਲਾਲੋ ਲੁੱਟਣ ਡਏ ਆ।
ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ।
ਕਿ ਕਿਸ ਤਰ੍ਹਾਂ ਜਿਹੜੇ ਲੋਕ ਸਮਾਜ ਦੀ ਆਵਾਜ਼ ਬਣਦੇ ਨੇ, ਜਿਹੜੇ ਸਮਾਜ ਦਾ ਚਿਹਰਾ ਬਣਦੇ ਨੇ, ਤੇ ਉਹ ਜਿਹੜੀ ਗੱਲ ਲੋਕ ਪੱਖੀ ਕਰਦੇ ਨੇ ਤੇ ਸਰਕਾਰ ਦੇ ਵਿਰੋਧ ਵਿੱਚ ਜਾਂਦੀ ਹੈ। ਫਰਕ ਹੈ ਇਹ ਸਾਰੀ ਜ਼ਿੰਦਗੀ 'ਚ, ਜਿੰਨਾ ਚਿਰ ਸਾਡੀ ਜ਼ਿੰਦਗੀ ਆ ਜਾਂ ਇਹ ਸੰਸਾਰ ਹੈ, ਚੱਲਦਾ ਹੀ ਰਹਿਣਾ, ਕਿਉਂਕਿ ਉਹਨਾਂ ਨੇ ਆਪਣੇ ਪੱਖ ਵਿੱਚ ਕੋ- ਕੋਸ਼ਿਸ਼ ਕਰਨੀ ਹੈ ਤੇ ਆਮ ਲੋਕਾਂ ਨੇ ਜਿਹੜੇ ਜਿੱਦੇ ਨਾਲ ਲੋਕਾਂ ਦੀ ਆਵਾਜ਼ ਚੁੱਕਣ ਵਾਲੇ ਲੋਕ ਨੇ, ਉਹਨਾਂ ਨੇ ਆਪਣੇ ਪੱਖ ਦੀ ਗੱਲ ਕਰਨੀ ਹੈ। ਉਹਨਾਂ ਨੂੰ ਜਿਹੜਾ ਦਿੱਲੀ ਡੱਕਣ ਦਾ ਪ੍ਰੋਗਰਾਮ ਜਿਹੜਾ ਬਣਾਇਆ ਜਾ ਰਿਹਾ, ਕੋਈ ਸਾਡੇ ਜਿਹੜੇ ਬੁੱਧੀਜੀਵੀ ਨੇ ਉਹਨਾਂ ਨੂੰ ਜਿਹੜੇ ਨੋਟਿਸ ਜਾ ਰਹੇ ਨੇ ਕਿ ਤੁਹਾਡੇ ਉੱਤੇ ਜਿਹੜੇ ਕਾਨੂੰਨ ਲੱਗਣ ਜਾ ਰਹੇ ਨੇ, ਉਹਦੇ ਵਿਰੋਧ ਦੇ ਵਿੱਚ ਜਿਹੜਾ ਸਾਰੇ ਭਾਰਤ ਦੇ ਵਿੱਚ ਅੱਜ ਸਾਡੇ ਪੰਜਾਬ ਦੀਆਂ ਸੱਠ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ।
ਕੇਂਦਰ ਦੀ ਨਵੀਂ ਬਣੀ ਸਰਕਾਰ ਦੇ ਖਿਲਾਫ ਇੱਕ ਵਾਰੀ ਫੇਰ ਕਿਸਾਨ ਲਾਮਬੰਦ ਹੋਣੇ ਸ਼ੁਰੂ ਹੋ ਗਏ ਨੇ ਤੇ ਸੜਕਾਂ ਤੇ ਉਤਰ ਆਏ ਨੇ। ਅੱਜ ਨਵੇਂ ਤਿੰਨ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਕਾਨੂੰਨ ਸਾੜੇ ਗਏ। ਕੀ ਨੇ ਕਾਨੂੰਨ, ਗੱਲਬਾਤ ਕਰ ਲੈਣੇ। ਕੀ ਨਾਮ ਹੈ ਜੀ?
ਮੈਂ ਗੁਰਪ੍ਰਤਾਪ ਸਿੰਘ ਜੀ।
ਪ੍ਰਤਾਪ ਜੀ, ਅੱਜ ਜੇ ਪਹਿਲੇ ਦਿਨ ਮੈਂ ਕਹਿੰਦੇ ਕਾਨੂੰਨ ਲਾਗੂ ਕਰਨ ਦਾ, ਇਹ 'ਚ ਕਾਨੂੰਨਾਂ 'ਚ ਹੈ ਕੀ?
ਅੱਜ ਜਿਹੜਾ ਸਾਨੂੰ ਸਾਡੇ ਆਗੂਆਂ ਵੱਲੋਂ ਜਿਹੜੀ ਉਹਦੀ ਵਿਆਖਿਆ ਕਰਕੇ ਪਹਿਲਾਂ ਇੱਥੇ ਜਿਹੜੀ ਹੈ ਦੋ ਘੰਟੇ ਮੀਟਿੰਗ ਚੱਲੀ ਹੈ, ਉਹਦੇ ਵਿੱਚ ਸਾਰਾ ਸਮਝਾਇਆ ਗਿਆ ਕਿ ਕਿਸ ਤਰ੍ਹਾਂ ਜਿਹੜੇ ਲੋਕ ਸਮਾਜ ਦੀ ਆਵਾਜ਼ ਬਣਦੇ ਨੇ, ਜਿਹੜੇ ਸਮਾਜ ਦਾ ਚਿਹਰਾ ਬਣਦੇ ਨੇ, ਤੇ ਉਹ ਜਿਹੜੀ ਗੱਲ ਲੋਕ ਪੱਖੀ ਕਰਦੇ ਨੇ ਤੇ ਸਰਕਾਰ ਦੇ ਵਿਰੋਧ ਵਿੱਚ ਜਾਂਦੀ ਹੈ, ਉਹਨਾਂ ਲੋਕਾਂ ਨੂੰ ਸਰਕਾਰ ਵੱਲੋਂ ਜਿਹੜਾ ਲਗਾਤਾਰ ਪਰੇਸ਼ਾਨ ਕਰਨ ਵਾਸਤੇ ਜਿਹੜੀ ਕੁਝ ਕਾਨੂੰਨ ਯੂ ਏ ਪੀ ਏ ਵਰਗੇ, ਐਨ ਐਸ ਏ ਵਰਗੇ ਕਾਨੂੰਨ ਲਾ ਕੇ ਉਹਨਾਂ ਵਿੱਚ ਹੋਰ ਵਾਧਾ ਕਰਕੇ, ਧਾਰਾਵਾਂ ਦੇ ਵਿੱਚ ਜਿਹੜੇ ਪਿਛਲੇ ਕਾਨੂੰਨ ਨੇ ਉਹਨਾਂ ਦੀ ਧਾਰਾਵਾਂ ਦੇ ਵਿੱਚ ਹੀ ਵਾਧਾ ਕਰਕੇ ਉਹਨਾਂ ਨੂੰ ਜਿਹੜਾ ਦਿੱਲੀ ਡੱਕਣ ਦਾ ਪ੍ਰੋਗਰਾਮ ਜਿਹੜਾ ਬਣਾਇਆ ਜਾ ਰਿਹਾ। ਕੋਈ ਸਾਡੇ ਜਿਹੜੇ ਬੁੱਧੀਜੀਵੀ ਨੇ ਉਹਨਾਂ ਨੂੰ ਜਿਹੜੇ ਨੋਟਿਸ ਜਾ ਰਹੇ ਨੇ ਕਿ ਤੁਹਾਡੇ ਉੱਤੇ ਜਿਹੜੇ ਕਾਨੂੰਨ ਲੱਗਣ ਜਾ ਰਹੇ ਨੇ, ਉਹਦੇ ਵਿਰੋਧ ਦੇ ਵਿੱਚ ਜਿਹੜਾ ਸਾਰੇ ਭਾਰਤ ਦੇ ਵਿੱਚ ਅੱਜ ਸਾਡੇ ਪੰਜਾਬ ਦੀਆਂ ਸੱਠ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਤੇ ਨਾਲ ਜਿਹੜਾ ਸਾਰੇ ਭਾਰਤ ਦੇ ਵਿੱਚ ਅੱਜ ਉਹਨਾਂ ਚੀਜ਼ਾਂ ਦਾ ਵਿਰੋਧ ਹੋ ਰਿਹਾ।
ਜੇ ਪਹਿਲੇ ਤਿੰਨ ਕਾਨੂੰਨਾਂ ਦੀ ਗੱਲ ਕੀਤੀ ਜਾਵੇ ਤਾਂ ਦੋ ਸਾਲ ਲੱਗ ਗਏ ਉਹਨਾਂ ਨੂੰ ਸਸਪੈਂਡ ਕਰਾਉਂਦੇ ਕਰਾਉਂਦੇ, ਲਗਭਗ ਕਿਹਾ ਜਾਏ ਤਾਂ ਹੁਣ ਫਿਰ ਤਿੰਨ ਕਾਨੂੰਨ ਆ ਗਏ।
ਬਿਲਕੁਲ ਜੀ, ਬਿਲਕੁਲ। ਜਿੰਨਾ ਚਿਰ ਤੱਕ, ਕਿਉਂਕਿ ਇਹ ਇੱਕ ਜਿਹੜਾ ਕਾਰਪੋਰੇਟ ਦਾ ਤੇ ਆਮ ਲੋਕਾਂ ਦਾ ਜਿਹੜਾ ਇਹ ਫਰਕ ਹੈ, ਇਹ ਸਾਰੀ ਜ਼ਿੰਦਗੀ 'ਚ, ਜਿੰਨਾ ਚਿਰ ਸਾਡੀ ਜ਼ਿੰਦਗੀ ਆ ਜਾਂ ਇਹ ਸੰਸਾਰ ਹੈ, ਚੱਲਦਾ ਹੀ ਰਹਿਣਾ, ਕਿਉਂਕਿ ਉਹਨਾਂ ਨੇ ਆਪਣੇ ਪੱਖ ਵਿੱਚ ਕੋ- ਕੋਸ਼ਿਸ਼ ਕਰਨੀ ਹੈ ਤੇ ਆਮ ਲੋਕਾਂ ਨੇ ਜਿਹੜੇ ਜਿੱਦੇ ਨਾਲ ਲੋਕਾਂ ਦੀ ਆਵਾਜ਼ ਚੁੱਕਣ ਵਾਲੇ ਲੋਕ ਨੇ ਉਹਨਾਂ ਨੇ ਆਪਣੇ ਪੱਖ ਦੀ ਗੱਲ ਕਰਨੀ ਹੈ।
ਬਿੱਲ ਪਾਸ ਹੋ ਗਿਆ, ਕਾਨੂੰਨ ਲਾਗੂ ਹੋ ਗਏ, ਹੁਣ ਲੱਗਦਾ ਕਿ ਇਹ ਕਾਨੂੰਨ ਜਿਸ ਤਰ੍ਹਾਂ ਪਹਿਲਾਂ ਤਿੰਨ ਕਾਨੂੰਨ ਸਸਪੈਂਡ ਹੋ ਗਏ ਹੋ ਜਾਣਗੇ?
ਬਿਲਕੁਲ ਜੀ, ਜੋ ਜੋ ਲੋਕਾਂ ਲੋਕਾਂ ਨੂੰ ਜਦੋਂ ਸਮਝ ਲੱਗਦੀ ਹੈ ਤੇ ਲੋਕਾਂ ਦੀ ਆਵਾਜ਼ ਇੱਕ ਹੋ ਜਾਂਦੀ ਹੈ, ਫਿਰ ਬੜੇ ਬੜੇ ਵੱਡੇ ਜਿਹੜੇ ਚੀਜ਼ਾਂ ਨੇ, ਗਦਾਫੀ ਵਰਗੇ ਹੀ ਲਾਏ ਜਾਂਦੇ ਨੇ, ਹਿਟਲਰ ਵਰਗੇ ਵੀ ਲਾਏ ਜਾਂਦੇ ਨੇ, ਬੜਾ ਕੁਝ ਬਦਲ ਜਾਂਦਾ ਦੁਨੀਆ ਦੇ।
ਕੀ ਲੱਗਦਾ ਜੀ ਇਹ ਤਿੰਨ ਕਾਨੂੰਨ ਜਿਹੜੇ ਆ ਕਦੋਂ ਤੱਕ ਰੱਦ ਹੋਣਗੇ ਜਾਂ ਫਿਰ ਇਹ ਸੰਘਰਸ਼ ਕਿਹੜੇ ਤਰੀਕੇ ਨਾਲ ਲਿਖਿਆ ਜਾਏਗਾ?
ਅੱਜ ਜਿਹੜੇ ਕਾਨੂੰਨ ਲਾਗੂ ਹੋਏ ਨੇ, ਇਹ ਬਹੁਤ ਜਿਹੜੇ ਆ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਲੇ ਨੇ, ਤੇ ਇਹ ਸਰਕਾਰ ਇਹ ਚਾਹੁੰਦੀ ਹੈ ਵੀ ਕੋਈ ਬੋਲੇ ਨਾ ਸਾਡੇ ਅੱਗੇ, ਜੋ ਅਸੀਂ ਕਹਿਤਾ ਕਹਿਤਾ ਜੀ, ਕੋਈ ਆਵਾਜ਼ ਨਾ ਉਠਾਵੇ। ਜੇ ਕੋਈ ਬੁੱਧੀਜੀਵੀ ਆਵਾਜ਼ ਉਠਾਉਂਦਾ ਉੱਤੇ ਪਰਚਾ, ਜੇ ਕੋਈ ਉੱਤੇ ਪਰਚਾ ਕਰਕੇ ਉਹਨੂੰ ਅੰਦਰ ਡੱਕਣ ਦੀਆਂ ਜਿਹੜੀਆਂ ਸਕੀਮਾਂ ਨੇ, ਕਿਉਂਕਿ ਸਰਕਾਰਾਂ ਨੇ ਕਾਰਪੋਰੇਟ ਪੱਖੀ, ਜੇ ਇੱਕ ਭਾਈ ਲਾਲੋ ਤੇ ਮਲਕ ਭਾਗੋ ਦੀ ਲੜਾਈ ਆਏ, ਇਹ ਜਿਹੜੇ ਮਲਕ ਭਾਗੋ ਆ ਉਹ ਲੁੱਟਣ ਵਾਸਤੇ ਬੈਠੇ ਤੇ ਭਾਈ ਲਾਲੋ ਲੁੱਟਣ ਡਏ ਆ।
ਕੀ ਲੱਗਦਾ ਜੀ, ਕਿੱਦਾਂ ਦਾ ਸੰਘਰਸ਼ ਉਲੀਕਿਆ ਜਾਏਗਾ?
ਸੰਘਰਸ਼ ਅੱਜ ਜਿਹੜਾ ਨਵਾਂ ਕਾਨੂੰਨ ਲਾਗੂ ਕਰਨ ਜਾ ਰਹੀਆਂ ਸਰਕਾਰਾਂ, ਫੌਜ ਦੇ ਨਵੇਂ ਤਿੰਨ ਨਵੇਂ ਕਾਨੂੰਨ ਲੈ ਕੇ ਆਈਆਂ ਨੇ, ਇਹਨਾਂ ਦੇ ਸਬੰਧ 'ਚ ਅੱਜ ਪਹਿਲ ਕਦਮੀ, ਮਤਲਬ ਅੱਜ ਸ਼ੁਰੂਆਤ ਹੋਈ ਹੈ ਲੜਾਈ ਦੀ। ਉਹਨਾਂ ਕਾਨੂੰਨਾਂ ਦੀ ਕਾ- ਕਾਪੀਆਂ ਜਿਹੜੀਆਂ ਕਾਨੂੰਨਾਂ ਦੀ ਸਾੜੀਆਂ ਗਈਆਂ ਨੇ। ਹੁਣ ਅਗਲੀ ਰਣਨੀਤੀ ਜਿਹੜੀ ਹੈ, ਸੱਠ ਜਥੇਬੰਦੀਆਂ ਜਿਹੜੀਆਂ ਕਾਨੂੰਨਾਂ ਦੇ ਖਿਲਾਫ ਲੜਾਈ ਲੜਨੀਆਂ ਨੇ। ਅਗਲੀ ਮੀਟਿੰਗ ਉਹਨਾਂ ਦੀ ਤੈਅ ਕਰਕੇ ਅਗਲੀ ਮੀਟਿੰਗ ਦੇ ਜੋ ਸੰਘਰਸ਼ ਚਾਲੂ ਹੋਊਗਾ, ਜੋ ਸੰਘਰਸ਼ ਲਾਗੂ ਹੋਊਗਾ, ਤੈਅ ਹੋਊਗਾ, ਉਹਦੇ ਮੁਤਾਬਕ ਅਗਲਾ ਸੰਘਰਸ਼ ਜਿਹੜਾ ਚੱਲਿਆ ਜਾਊਗਾ।
ਕਿਸਾਨ ਜਥੇਬੰਦੀਆਂ ਨੇ ਨਵੇਂ ਕਾਨੂੰਨਾਂ ਦੇ ਖਿਲਾਫ ਸੰਘਰਸ਼ ਵਿੱਢ ਦਿੱਤਾ ਹੈ। ਕਹਿੰਦੇ ਕਿ ਸੱਠ ਜਥੇਬੰਦੀਆਂ ਨੇ ਰਲ ਕੇ ਇਕੱਠੇ ਬੈਠਾਂਗੇ, ਸੰਘਰਸ਼ ਹੋਰ ਵੀ ਤਿੱਖਾ ਕਰਾਂਗੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।